ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਆਏ ਸੀ ਕਿ ਪਿੰਡ ਸੜੀਆਂ ਤੇ ਇੱਥੇ ਆਪਾਂ ਨੂੰ ਮਿਲੇ ਚਾਚਾ ਯੱਸੂ, ਜੋ ਕਿ ਉਹ ਵੀ ਪਿੰਡ ਨੂੰ ਵਾਪਸ ਆ ਰਹੇ ਸੀਗੇ। ਤੇ ਫਿਰ ਅਸੀਂ ਦੋਨਾਂ ਨੇ ਗੱਲਾਂ ਬਾਤਾਂ ਕੀਤੀਆਂ ਰਸਤੇ ਵਿੱਚ ਤੇ ਦੋਨੋਂ ਸਾਥ ਸਾਥ ਆ ਰਹੇ ਸੀਗੇ।
ਜਦੋਂ ਗਾਇਸ ਆਪਾਂ ਜਾ ਰਹੇ ਸੀ ਗੋਲੇ ਦੇ ਨਾਲ ਨਾਲ ਵਾਪਸੀ ਘਰ ਨੂੰ, ਤੇ ਚਾਚਾ ਜੀ ਵੀ ਅੱਗੇ ਜਾ ਰਹੇ ਹਨ ਮੋਟਰਸਾਈਕਲ ਤੇ। ਤੁਸੀਂ ਦੇਖ ਸਕਦੇ ਹੋ ਸੜਕ ਬੜੀ ਖਰਾਬ ਹੈ। ਸੜਕ ਖਰਾਬ ਹੋਣ ਕਾਰਨ ਥੋੜੀ ਮੁਸ਼ਕਲ ਆ ਰਹੀ ਹੈ। ਕਿਆ ਦੇਖ ਸਕਦੇ ਹੋ ਗਾਇਸ।
ਤੇ ਦੋਸਤੋ, ਆਪਾਂ ਜਾ ਰਹੇ ਸੀ ਕਿ ਚਾਚਾ ਜੀ ਨਾਲ ਗੋਲੇ ਦੇ ਨਾਲ ਨਾਲ। ਤੁਸੀਂ ਦੇਖ ਸਕਦੇ ਹੋ ਰਸਤਾ ਸਾਫ਼ ਤੇ ਸੁਨਸਾਨ ਸੀਗਾ, ਪਰ ਸੜਕ ਥੋੜ੍ਹੀ ਖਰਾਬ ਸੀਗੀ ਪਹਿਲੇ ਤੇ ਥੋੜ੍ਹੀ ਹੁਣ ਸਹੀ ਹੋ ਚੁੱਕੀ ਸੀਗੀ। ਤੇ ਤੁਸੀਂ ਦੇਖ ਸਕਦੇ ਹੋ ਦੁਪਹਿਰ ਦਾ ਟਾਈਮ ਸੀਗਾ, ਧੁੱਪ ਵੀ ਵੱਧ ਰਹੀ ਸੀਗੀ ਤੇ ਤੁਸੀਂ ਦੇਖ ਸਕਦੇ ਹੋ ਆਪਾਂ ਵਧੀਆ ਜਾ ਰਹੇ ਹਾਂ। ਆਹ ਦੋਸਤੋ, ਆਪਾਂ ਪਿੰਡ ਵਾਲੀ ਸੜਕ ਤੇ ਜਾ ਰਹੇ ਸੀ ਤੇ ਆਹ ਤੁਸੀਂ ਦੇਖ ਸਕਦੇ ਹੋ ਮੁਰਗੀ ਫਾਰਮ ਬਣਿਆ ਹੋਇਆ ਆਪਣੇ ਪਿੰਡ ਦੇ ਬਾਹਰ। ਤੇ ਦੋਸਤੋ, ਹੁਣ ਆਪਾਂ ਆ ਗਏ ਸੀ ਚਾਚਾ ਜੀ ਦੇ ਘਰੇ ਤੇ ਹੁਣ ਆਪਾਂ ਥੋੜ੍ਹੀ ਜਿਹੀ ਚਾਚਾ ਦੇ ਕੰਮ 'ਚ ਹੈਲਪ ਕੀਤੀ। ਹਾਂ ਦੋਸਤੋ, ਦੇਖੋ ਹੁਣ ਆਪਾਂ ਚਾਚਾ ਜੀ ਨਾਲ ਕੰਮ ਕਰਾ ਰਹੇ ਹਾਂ ਤੇ ਆਹ ਦੇਖੋ ਆਪਾਂ ਚਾਚਾ ਜੀ ਨੂੰ ਪੱਲੜ ਫੜਾਤਾ ਤੇ ਚਾਚਾ ਜੀ ਹੁਣ ਚਾਦਰ ਦੇ ਉੱਪਰ ਇਹ ਪੱਲੜ ਪਾਉਣਗੇ। ਤੇ ਤੁਸੀਂ ਦੇਖ ਸਕਦੇ ਹੋ ਗਾਇਸ, ਇਹ ਪਸ਼ੂਆਂ ਲਈ ਚਾਚਾ ਜੀ ਸੁਵਿਧਾ ਕਰ ਰਹੇ ਹਨ। ਬਹੁਤ ਹੀ ਵਧੀਆ ਤੇ ਲਾਜਵਾਬ ਕੰਮ ਕਰ ਰਹੇ ਹਨ ਚਾਚਾ ਜੀ। ਗਰਮੀ ਹੋਣ ਕਾਰਨ ਥੋੜ੍ਹਾ ਜਿਹਾ ਉਹਨਾਂ ਲਈ ਛਾਂ ਦਾ ਆਸਰਾ ਬਣ ਜਾਵੇਗਾ। ਤੁਸੀਂ ਦੇਖ ਸਕਦੇ ਹੋ ਆਪਾਂ ਵੀ ਚਾਚਾ ਨੂੰ ਟਾਇਲ ਫੜਾ ਰਹੇ ਹਾਂ ਤੇ ਜੋ ਕਿ ਉੱਪਰ ਰੱਖ ਦਿੱਤੀਆਂ ਹਨ ਚਾਚਾ ਜੀ ਨੇ।
ਆਹ ਦੇਖ ਸਕਦੇ ਹੋ ਗਾਇਸ, ਚਾਚਾ ਜੀ ਹੁਣ ਉੱਤੋਂ ਉਤਰ ਚੁੱਕੇ ਹਨ ਅਤੇ ਪੱਲੀ ਨੂੰ ਸੈੱਟ ਕਰ ਰਹੇ ਹਨ। ਇਹ ਚਾਚਾ ਕਾਹਤੋਂ ਪਾ ਰਹੇ ਜੀ?
ਸ਼ਾਮ ਨੂੰ ਧੁੱਪ ਪੈਂਦੀ ਹੈ।
ਅੱਛਾ ਜੀ। ਆਹ ਦੇਖ ਸਕਦੇ ਹੋ ਗਾਇਸ ਤੁਸੀਂ, ਚਾਚਾ ਜੀ ਕਹਿ ਰਹੇ ਹਨ ਧੁੱਪ ਤੋਂ ਬਚਣ ਲਈ ਇਹ ਬੜਾ ਹੀ ਵਧੀਆ ਤੇ ਕਾਰਗਰ ਉਪਾਅ ਹੈ। ਚਾਚਾ ਨੂੰ ਸ਼ਰਟ ਨਵੀਂ ਲੈ ਕੇ ਦਿੱਤੀ ਜਾਵੇਗੀ।
ਬਲੌਗ ਬਣਾਉਣ ਵਾਸਤੇ।
ਕੀ ਫੜਾਈ ਹੋਰ ਚਾਚਾ ਜੀ? ਦੇਖ ਸਕਦੇ ਹੋ ਗਾਇਸ, ਥੱਲੇ ਆ ਰਹੇ ਨੇ। ਪੌੜੀ ਵੀ ਦੇਖ ਸਕਦੇ ਹੋ, ਟੈਂਟ ਵਾਲੀ ਪੌੜੀ ਲਾਈ ਆ ਤੇ ਡਿੱਗਣ ਦਾ ਥੋੜਾ ਖਤਰਾ ਰਹਿੰਦਾ, ਪਰ ਚਾਚਾ ਜੀ ਬਿਲਕੁਲ ਨਿਡਰ ਆਦਮੀ ਇਨਸਾਨ ਹਨ। ਆਹ ਦੇਖ ਸਕਦੇ ਹੋ ਤੁਸੀਂ, ਚੱਕ ਕੇ ਪਰਾਂ ਕਰਤੀ ਆ। ਗਾਇਸ, ਚਾਚਾ ਜੀ ਨੇ ਕੰਮ ਕੰਪਲੀਟ ਕਰ ਦਿੱਤਾ ਗਿਆ ਲਗਭਗ, ਜੇ ਥੋੜਾ ਬਹੁਤ ਰਹਿੰਦਾ ਚਾਚਾ ਜੀ ਆਪ ਹੀ ਸੁਧਾਰ ਕਰ ਲੈਣਗੇ। ਤੇ ਆਪਾਂ ਖੜੇ ਸੀਗੇ ਚਾਚਾ ਜੀ ਘਰੇ। ਦੇਖ ਸਕਦੇ ਹੋ ਗਾਇਸ, ਚਾਚਾ ਜੀ ਨੇ ਕੰਮ ਕੰਪਲੀਟ ਕਰ ਦਿੱਤਾ ਗਿਆ। ਦੇਖ ਸਕਦੇ ਹੋ ਗਾਇਸ, ਸੇਠ ਸਾਹਿਬ ਜੀ ਪਹੁੰਚ ਆਏ ਹਨ ਅੱਜ ਮਾਹੂਆਣਾ ਤੋਂ ਤੇ ਕੱਪੜੇ ਲੈ ਕੇ ਆ ਗਏ ਹਨ। ਅੱਜ ਇੰਨੀ ਗਰਮੀ ਹੋ ਗਈ ਹੈ।
ਚਾਚੀ ਕੱਪੜੇ ਲੈਂਦੀ ਪਈ ਹੈ।
ਦੇਖ ਸਕਦੇ ਗਾਇਸ, ਦੇਖ ਸਕਦੇ ਗਾਇਸ, ਚਾਚਾ ਪੌੜੀ ਲੈ ਕੇ ਜਾ ਰਹੇ ਹਨ ਹੁਣ ਵਾਪਸੀ, ਕੰਮ ਖਤਮ ਹੋ ਗਿਆ ਹੈ।
ਦੇਖ ਸਕਦੇ ਹੋ ਗਾਇਸ, ਕਾਰ ਆ ਗਈ ਸੀ ਤੇ ਡੈਡੀ ਵੀ ਆ ਗਿਆ ਸੀਗਾ ਆਪਣੇ ਇੱਥੇ ਨੇੜੇ, ਤੇ ਡੈਡੀ ਨੇ ਸ਼ਰਟ ਲੈਣੀ ਸੀਗੀ। ਤੇ ਤੁਸੀਂ ਦੇਖ ਸਕਦੇ ਹੋ ਡੈਡੀ ਪਸੰਦ ਕਰ ਰਹੇ ਹਨ ਸ਼ਰਟ, ਤੇ ਡੈਡੀ ਨੂੰ ਲੱਗਦਾ ਪਸੰਦ ਸ਼ਰਟ ਆ ਗਈ ਹੈ ਤੇ ਦੇਖ ਰਹੇ ਹਨ, ਸੋਚ ਰਹੇ ਹਨ ਕਿ ਕਿਹੜੀ ਸ਼ਰਟ ਲਈ ਜਾਵੇ, ਤੇ ਰੰਗ ਤਾਂ ਬਹੁਤ ਸੋਹਣੇ ਸੀਗੇ। ਡੈਡੀ ਟਾਈਮ ਕੁਝ ਟਾਈਮ ਵੇਖਣ ਤੋਂ ਬਾਅਦ ਪਸੰਦ ਕੀਤੀ ਤੇ ਕਹਿ ਰਹੇ ਹਨ ਇਹੀ ਸ਼ਰਟ ਲਵਾਂਗੇ, ਇਹ ਰੰਗ ਬਹੁਤ ਵਧੀਆ ਲੱਗ ਰਿਹਾ। ਤੇ ਲਓ ਦੋਸਤੋ, ਡੈਡੀ ਨੂੰ ਸ਼ਰਟ ਪਸੰਦ ਆ ਗਈ ਹੈ ਤੇ ਚਾਚਾ ਜੀ ਵੀ ਕੋਲ ਖੜੇ ਹਨ ਤੇ ਦੇਖ ਰਹੇ ਹਨ ਤੇ ਕਹਿ ਰਹੇ ਹਨ ਡੈਡੀ ਨੂੰ ਕਿ ਸ਼ਰਟ ਬਹੁਤ ਸੋਹਣੀ ਆ, ਲੈ ਲਓ ਤੁਸੀਂ। ਤੇ ਡੈਡੀ ਨੇ ਸ਼ਰਟ ਹੁਣ ਕਨਫਰਮ ਕਰ ਲਈ ਆ, ਇਹੀ ਸ਼ਰਟ ਲੈਣਗੇ।
ਤੇ ਦੋਸਤੋ, ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਆਪਾਂ ਕੱਲ ਨਵੀਂ ਵੀਡੀਓ ਵਿੱਚ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਅਗਲੀ ਵੀਡੀਓ ਦਾ ਇੰਤਜ਼ਾਰ ਕਰੋ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਧੰਨਵਾਦ।